ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿਸ ਤਰ੍ਹਾਂ ਪੰਡਤਾਂ ਨੇ, ਬ੍ਰਾਹਮਣਾਂ ਨੇ ਅਕਬਰ ਦੇ ਕੰਨ ਭਰੇ ਸੀ ਗੁਰੂ ਅਮਰਦਾਸ ਜੀ ਵਿਰੁੱਧ, ਤੇ ਕੀ ਸੀ ਉਹ ਪੂਰੀ ਗੱਲਬਾਤ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਸ ਵੇਲੇ ਕੀ ਕੀਤਾ। ਆਓ ਵੀਡੀਓ 'ਚ ਸੁਣਦੇ ਹਾਂ। ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ। ਸੰਨ ਪੰਦਰਾਂ ਸੌ ਛਿਆਹਠ ਦੀ ਗੱਲ ਹੈ। ਬਾਦਸ਼ਾਹ ਅਕਬਰ ਦੇ ਸੌਤੇਲੇ ਭਰਾ ਮਿਰਜ਼ਾ ਹਾਕਮ ਨੇ ਪੰਜਾਬ 'ਤੇ ਹਮਲੇ ਤਿਆਰੀ ਕੀਤੀ। ਅਕਬਰ ਨੂੰ ਸੂਹ ਮਿਲੀ, ਉਹ ਲਾਹੌਰ ਆ ਗਿਆ, ਜਿਸ ਕਰਕੇ ਮਿਰਜ਼ੇ ਨੇ ਚੜ੍ਹਾਈ ਨਾ ਕੀਤੀ, ਪਰ ਅਕਬਰ ਸਾਲ ਦੇ ਕਰੀਬ ਲਾਹੌਰ ਸ਼ਹਿਰ ਰਿਹਾ। ਗੁਰੂ ਘਰ ਦੇ ਦੋਖੀਆਂ, ਖਾਸ ਕਰਕੇ ਪੰਡਤਾਂ, ਬ੍ਰਾਹਮਣਾਂ ਨੇ ਇਕੱਠੇ ਹੋ ਕੇ ਲਾਹੌਰ ਪਹੁੰਚ ਕੀਤੀ ਅਤੇ ਗੁਰੂ ਅਮਰਦਾਸ ਜੀ ਵਿਰੁੱਧ ਦਰਖਾਸਤ ਦਿੱਤੀ ਕਿ ਇਹਨਾਂ ਤੋਂ ਸਾਡੇ ਧਰਮ ਨੂੰ ਖਤਰਾ ਹੈ, ਕਿਉਂਕਿ ਇਹਨਾਂ ਨੇ ਪੁਰਾਣੇ ਸਾਰੇ ਧਰਮ ਕਰਮ ਤਿਆਗ ਦਿੱਤੇ ਹਨ। ਇਹ ਵਰਣ ਆਸ਼ਰਮ ਨੂੰ ਨਹੀਂ ਮੰਨਦੇ, ਮੂਰਤੀ ਪੂਜਾ ਨਹੀਂ ਕਰਦੇ, ਵੇਦ ਪਾਠ ਨਹੀਂ ਕਰਦੇ, ਰਾਮ ਦੀ ਥਾਂ ਵਾਹਿਗੁਰੂ ਸਿਮਰਨਦੇ ਨੇ, ਪਿੱਤਰ ਕਿਰਿਆ ਨਹੀਂ ਮੰਨਦੇ, ਸ਼ਰਾਧ ਨਹੀਂ ਕਰਦੇ, ਹੋਰ ਤੇ ਹੋਰ ਇਹਨਾਂ ਨੇ ਗਾਇਤਰੀ ਮੰਤਰ ਵੀ ਤਿਆਗ ਦਿੱਤਾ ਹੈ। ਆਪਣੀ ਹੀ ਬਾਣੀ ਪੜ੍ਹਦੇ ਨੇ, ਉਹ ਵੀ ਦੇਵ ਭਾਸ਼ਾ ਵਿੱਚ ਨਹੀਂ ਲਿਖੀ, ਭਾਵ ਸੰਸਕ੍ਰਿਤ ਵਿੱਚ ਨਹੀਂ ਹੈ। ਇਹਨਾਂ ਨੇ ਦੇਵ ਭਾਸ਼ਾ ਸੰਸਕ੍ਰਿਤ ਨੂੰ ਵੀ ਤਿਆਗ ਦਿੱਤਾ ਹੈ। ਬਹੁਤ ਸਾਰੇ ਪੰਡਤਾਂ ਨੇ ਇਹ ਫਰਿਆਦ ਲਿਖ ਕੇ ਅਕਬਰ ਬਾਦਸ਼ਾਹ ਨੂੰ ਦੇ ਦਿੱਤੀ। ਅਕਬਰ ਨੇ ਗੋਇੰਦਵਾਲ ਸਾਹਿਬ ਗੁਰੂ ਜੀ ਕੋਲ ਸੁਨੇਹਾ ਭੇਜਿਆ ਕਿ ਤੁਹਾਡੇ ਵਿਰੁੱਧ ਸ਼ਿਕਾਇਤਾਂ ਮਿਲੀਆਂ ਹਨ, ਆਪ ਆਓ ਜਾਂ ਕਿਸੇ ਨੂੰ ਭੇਜੋ ਅਤੇ ਆਪਣਾ ਪੱਖ ਪੇਸ਼ ਕਰੋ। ਗੁਰੂ ਅਮਰਦਾਸ ਮਹਾਰਾਜ ਜੀ ਨੇ ਵਿਚਾਰਿਆ ਕੋਈ ਯੋਗ ਬੰਦਾ ਭੇਜਿਆ ਜਾਵੇ। ਉਹਨਾਂ ਭਾਈ ਜੇਠੇ ਨੂੰ ਆਪਣੇ ਕੋਲ ਬੁਲਾਇਆ ਅਤੇ ਸਾਰੀ ਗੱਲ ਦੱਸੀ ਅਤੇ ਹੁਕਮ ਕੀਤਾ, ਪੁੱਤਰ ਜੀ, ਤੁਸੀਂ ਜਾ ਕੇ ਗੱਲ ਕਰੋ। ਭਾਈ ਜੇਠੇ ਜੀ ਹੱਥ ਜੋੜ ਕੇ ਖੜ੍ਹ ਗਏ ਅਤੇ ਕਹਿਣ ਲੱਗੇ, ਪਾਤਸ਼ਾਹ, ਉੱਥੇ ਚਤੁਰਵੇਦੀ, ਖਟ ਸ਼ਾਸਤਰੀ, ਵਿੱਦਿਆ ਵਿਆਕਰਣ ਦੇ ਮਹਾਂਪੰਡਤ ਹੋਣਗੇ, ਪਰ ਮੈਂ ਤਾਂ ਤੁਹਾਡੇ ਪ੍ਰੇਮ ਬਿਨਾਂ ਕੁਝ ਨਹੀਂ ਜਾਣਦਾ, ਨਾ ਕੋਈ ਗ੍ਰੰਥ ਪੜ੍ਹਿਆ ਹੈ, ਮੈਂ ਕਿਵੇਂ ਜਵਾਬ ਦੇਵਾਂਗਾ? ਗਰੀਬ ਨਿਵਾਜ ਦਾਤੇ ਨੇ ਕਿਹਾ, ਪੁੱਤ ਜੇਠਿਆ, ਤੇਰੇ ਸਾਹਮਣੇ ਕੋਈ ਅੱਖ ਚੁੱਕ ਕੇ ਵੀ ਨਾ ਵੇਖ ਸਕੂ। ਤੁਹਾਡੀ ਜ਼ਬਾਨ 'ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਆਪ ਵਸਣਗੇ। ਤੂੰ ਕੋਈ ਭੈ ਮਨ ਵਿੱਚ ਨਾ ਰੱਖੀਂ। ਜਦੋਂ ਆਪਣੀ ਬਾਂਹ ਸੱਜੇ ਵੱਲ ਨੂੰ ਤੱਕੋਗੇ ਤਾਂ ਸਭ ਵੇਦ ਸ਼ਾਸਤਰ ਆ ਫੁਰਨਗੇ, ਸਭ ਵਿੱਦਿਆ ਦਾ ਭੇਦ ਤੁਹਾਨੂੰ ਹੋ ਜਾਵੇਗਾ। ਗੁਰੂ ਅਮਰਦਾਸ ਮਹਾਰਾਜ ਜੀ ਦੀ ਅਸੀਸ ਲੈ ਕੇ ਭਾਈ ਜੇਠਾ ਜੀ ਲਾਹੌਰ ਆਪਣੇ ਜੱਦੀ ਘਰ ਚੂਨਾ ਮੰਡੀ ਵਿੱਚ ਆ ਗਏ ਅਤੇ ਉੱਥੇ ਜਾ ਕੇ ਹੀ ਉਹਨਾਂ ਨੇ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਸੁਨੇਹਾ ਭੇਜ ਦਿੱਤਾ। ਅਗਲੇ ਦਿਨ ਅਕਬਰ ਵੱਲੋਂ ਸੱਦਾ ਆਇਆ, ਭਾਈ ਜੇਠਾ ਜੀ ਕਚਹਿਰੀ ਗਏ। ਤਦ ਬ੍ਰਾਹਮਣਾਂ ਨੇ ਆਪਣਾ ਪੱਖ ਪੇਸ਼ ਕਰ ਦਿੱਤਾ। ਭਾਈ ਜੇਠਾ ਜੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਯਾਦ ਕਰਕੇ ਸੱਜੀ ਬਾਂਹ ਵੱਲ ਤੱਕਿਆ, ਸਭ ਵਿੱਦਿਆ ਆ ਕੇ ਚਰਨੀਂ ਲੱਗੀਆਂ।
ਵਰਣ ਆਸ਼ਰਮ ਤੋਂ ਗੱਲ ਤੁਰੀ। ਭਾਈ ਜੇਠਾ ਨੇ ਕਿਹਾ, ਵਰਣ ਆਸ਼ਰਮ ਨੇ ਮਨੁੱਖ ਨੂੰ ਮਨੁੱਖ ਤੋਂ ਦੂਰ ਕਰ ਦਿੱਤਾ ਹੈ। ਜੋ ਮਨੁੱਖ ਨੂੰ ਮਨੁੱਖ ਤੋਂ ਦੂਰ ਕਰੇ, ਉਹ ਧਰਮ ਕਿਵੇਂ ਹੋ ਸਕਦਾ ਹੈ? ਅਕਾਲ ਪੁਰਖ ਨਾਲ ਕਿਵੇਂ ਜੋੜ ਸਕਦਾ ਹੈ? ਸਾਰੇ ਮਨੁੱਖਾਂ ਵਿੱਚ ਪੰਜ ਤੱਤ ਹਨ ਤੇ ਫਿਰ ਕੋਈ ਮਨੁੱਖ ਉੱਚਾ ਨੀਵਾਂ ਕਿਵੇਂ ਹੋ ਸਕਦਾ ਹੈ? ਉੱਚਾ ਨੀਵਾਂ ਮਨੁੱਖ ਆਪਣੇ ਚੰਗੇ ਅਤੇ ਮਾੜੇ ਕਰਮਾਂ ਨਾਲ ਹੋ ਸਕਦਾ ਹੈ। ਇਸ ਕਰਕੇ ਗੁਰੂ ਘਰ ਵਿੱਚ ਵਰਣ ਵਿਵਸਥਾ ਨੂੰ ਕੋਈ ਥਾਂ ਨਹੀਂ ਹੈ। ਇਸੇ ਕਰਕੇ ਗੁਰੂ ਘਰ ਵਿੱਚ ਸਾਂਝਾ ਲੰਗਰ ਹੈ, ਭਾਵ ਕੋਈ ਵੀ ਪੰਗਤ ਵਿੱਚ ਬੈਠ ਕੇ ਲੰਗਰ ਛਕ ਸਕਦਾ ਹੈ ਅਤੇ ਸੰਗਤ ਕਰ ਸਕਦਾ ਹੈ। ਇਸ ਨਾਲ ਦੱਸੋ ਕਿਸੇ ਦਾ ਅਪਮਾਨ ਕਿਵੇਂ ਹੋਇਆ? ਅਪਮਾਨ ਤਾਂ ਲੋਕ ਕਰਦੇ ਨੇ ਇੱਕ ਦੂਜੇ ਨਾਲ ਭੇਦ ਭਾਵ ਕਰਕੇ। ਗੱਲ ਪੁੱਠੀ ਪੈਂਦਿਆਂ ਵੇਖ ਕੇ ਬ੍ਰਾਹਮਣਾਂ ਨੇ ਕਿਹਾ, ਮੂਰਤੀ ਪੂਜਾ ਦਾ ਵੀ ਖੰਡਨ ਕਰਦੇ ਨੇ। ਭਾਈ ਜੇਠੇ ਨੇ ਕਿਹਾ, ਇੱਕ ਤੇ ਅਕਾਲ ਪੁਰਖ ਸਭ ਥਾਂ ਵਿਆਪਕ ਹੈ, ਦੂਜਾ ਉਹ ਅਕਾਲ ਮੂਰਤ ਹੈ, ਭਾਵ ਉਸਦੀ ਕੋਈ ਮੂਰਤੀ ਹੈ ਹੀ ਨਹੀਂ। ਜਿਸ ਦੀ ਕੋਈ ਮੂਰਤੀ ਹੀ ਨਹੀਂ, ਉਸਦੀ ਮੂਰਤੀ ਪੂਜਾ ਕਿਵੇਂ ਹੋ ਸਕਦੀ ਹੈ? ਗੁਰੂ ਘਰ ਵਿੱਚ ਨਾਮ ਹੀ ਪੂਜਾ ਹੈ, ਨਾਮ ਬਿਨਾਂ ਪੂਜਾ ਹੋ ਹੀ ਨਹੀਂ ਸਕਦੀ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਇਹ ਤਾਂ ਇਹਨਾਂ ਦੇ ਵੱਡੇ ਰਿਸ਼ੀ ਵੇਦ ਵਿਆਸ ਨੇ ਵੀ ਕਿਹਾ ਹੈ ਕਿ ਪਰਮਾਤਮਾ ਲੱਕੜ ਪੱਥਰਾਂ 'ਚ ਨਹੀਂ ਪ੍ਰਗਟ ਹੁੰਦਾ, ਭਾਵਨਾ ਵਿੱਚੋਂ ਪ੍ਰਗਟ ਹੁੰਦਾ ਹੈ। ਧਰੂ ਪ੍ਰਹਿਲਾਦ ਸਭ ਨੇ ਨਾਮ ਹੀ ਜਪਿਆ ਹੈ, ਭਗਤੀ ਹੀ ਕੀਤੀ ਹੈ, ਤਾਂ ਹੀ ਉਹਨਾਂ ਨੂੰ ਭਗਤ ਕਹਿ ਕੇ ਪੂਜਿਆ ਜਾਂਦਾ ਹੈ, ਨਾ ਕਿ ਮੂਰਤੀ ਪੂਜਕ। ਫਿਰ ਪੰਡਤਾਂ ਨੇ ਗਾਇਤਰੀ ਮੰਤਰ ਦੀ ਗੱਲ ਛੇੜੀ, ਤ੍ਰਿਕਾਲ ਸੰਧਿਆ ਦੀ ਗੱਲ ਹੋਈ। ਭਾਈ ਜੇਠਾ ਨੇ ਪਹਿਲਾ ਵਾਰ ਕਰਦਿਆਂ ਵਿਅੰਗ 'ਚ ਪੁੱਛਿਆ, ਬਾਦਸ਼ਾਹ, ਗਾਇਤਰੀ ਮੰਤਰ ਤਾਂ ਹੁਣੇ ਪੜ੍ਹ ਦਈਏ ਅਰਥਾਂ ਸਮੇਤ, ਪਰ ਪਾਪ ਪੁੰਨ ਇਹਨਾਂ ਦੇ ਸਿਰ ਚੜ੍ਹੂ। ਅਸਲ ਵਿੱਚ ਗਾਇਤਰੀ ਮਲੇਛ ਦੇ ਸਾਹਮਣੇ ਨਹੀਂ ਪੜ੍ਹ ਸਕਦੇ, ਉਸ ਨੂੰ ਪੜ੍ਹਨ ਦੀ ਖਾਸ ਵਿਧੀ ਹੈ। ਪੰਡਤ ਚੁੱਪ, ਹੁਣ ਗੱਲ ਨਾ ਆਵੇ। ਹਾਂ ਕਰਦੇ ਨੇ ਤਾਂ ਵੀ ਮਰਦੇ ਨੇ, ਸੱਚ ਕਹਿ ਨਹੀਂ ਸਕਦੇ, ਕਿਉਂਕਿ ਸਭਾ ਉਹਨਾਂ ਦੀ ਜਿਨ੍ਹਾਂ ਨੂੰ ਮਲੇਛ ਕਹਿੰਦੇ ਹਨ ਪੰਡਤ। ਫੇਰ ਹੁਣ ਭਾਈ ਜੇਠਾ ਜੀ ਨੇ ਇਹੋ ਜਿਹੀ ਧੁਨ ਵਿੱਚ ਇੱਕ ਓਅੰਕਾਰ ਦਾ ਉਚਾਰਨ ਕੀਤਾ, ਸਾਰੀ ਸਭਾ ਸੁੰਨ ਹੋ ਗਈ, ਜਿਵੇਂ ਗੁਰੂ ਬਾਬੇ ਦੀ ਬਾਂਗ ਨਾਲ ਬਗਦਾਦ ਵਾਸੀ ਹੋਏ ਸਨ। ਹੋਰ ਵੀ ਬੜੇ ਸਵਾਲ ਜਵਾਬ ਹੋਏ, ਸਾਰਾ ਦਿਨ ਲੰਘ ਗਿਆ। ਭਾਈ ਜੇਠਾ ਜੀ ਬਾਣੀ 'ਚੋਂ ਪ੍ਰਮਾਣ ਦੇ ਦੇ ਕੇ ਸਮਝਾਏ। ਅਕਬਰ ਬੜਾ ਪ੍ਰਭਾਵਿਤ ਹੋਇਆ ਅਤੇ ਬਾਅਦ ਵਿੱਚ ਗੋਇੰਦਵਾਲ ਸਾਹਿਬ ਤੀਜੇ ਪਿਤਾ ਗੁਰੂ ਅਮਰਦਾਸ ਮਹਾਰਾਜ ਜੀ ਦਰਸ਼ਨ ਕਰਨ ਵੀ ਆਇਆ ਸੀ। ਇਸ ਤਰ੍ਹਾਂ ਭਾਈ ਜੇਠਾ ਜੀ ਪੂਰੀ ਤਨਦੇਹੀ ਨਾਲ ਆਪਣਾ ਫਰਜ਼ ਨਿਭਾ ਕੇ ਸਭਾ ਵਿੱਚ ਜਿੱਤ ਪ੍ਰਾਪਤ ਕਰਕੇ ਗੋਇੰਦਵਾਲ ਗੁਰੂ ਅਮਰਦਾਸ ਮਹਾਰਾਜ ਜੀ ਕੋਲ ਆ ਗਏ। ਗੁਰੂ ਅਮਰਦਾਸ ਮਹਾਰਾਜ ਜੀ ਨੇ ਪੁੱਛਿਆ, ਭਾਈ ਜੇਠਾ ਜੀ ਨੇ ਸਾਰੀ ਵਾਰਤਾ।